ਸਾਰੀ ਸੰਗਤ ਨੂੰ ਬੇਨਤੀ ਹੈ, ਜਿੰਨੀ ਵੀ ਸੰਗਤ ਬੈਠੀ ਆ ਉਰੇ, ਸਾਰੇ ਸੁਣ ਲਿਓ ਭਾਈ ਵੀਰ ਬਣ ਕੇ। ਜਿਹੜਾ ਅਪ੍ਰੈਲ ਦੇ ਵਿੱਚ ਆਪਣਾ ਭੰਡਾਰਾ ਹੋਣਾ ਹੁਣ ਚੌਵੀ ਤਰੀਕ ਤੋਂ ਤੀਹ ਅਪ੍ਰੈਲ ਤੱਕ ਸੱਤ ਦਿਨ ਦੇਸੀ ਘਿਓ ਦਾ ਲੰਗਰ ਚੱਲੂਗਾ ਰੇ, ਲਗਾਤਾਰ ਸੱਤ ਦਿਨ। ਜਿਨ੍ਹਾਂ ਵੀਰਾਂ ਨੇ ਕੋਈ ਲੰਗਰ 'ਚ ਸੇਵਾ ਪਾਉਣੀ ਹੋਵੇ, ਖੰਡ, ਚਾਹ ਪੱਤੀ, ਦਾਲ, ਕਿਸੇ ਵੀ ਤਰ੍ਹਾਂ ਦਾ ਘਿਓ ਪਾਉਣਾ ਹੋਵੇ, ਉਹ ਇੱਥੇ ਸਾਡੇ ਸੇਵਾਦਾਰਾਂ ਨੂੰ ਨੋਟ ਕਰਾ ਲਿਓ। ਸੱਤ ਦਿਨ ਦੇਸੀ ਘਿਓ ਦਾ ਲੰਗਰ ਚੱਲੂਗਾ। ਤੀਹ ਅਪ੍ਰੈਲ ਨੂੰ ਦਿਨ 'ਚ ਸੱਠ ਪੈਂਹਠ ਤਰ੍ਹਾਂ ਦੀਆਂ ਚੀਜ਼ਾਂ ਬਣਨਗੀਆਂ, ਸਾਰੀਆਂ ਦੇਸੀ ਘਿਓ ਦੇ ਵਿੱਚ ਬਣਦੀਆਂ ਨੇ। ਸ਼ਾਮ ਤੱਕ ਭੰਡਾਰਾ ਚੱਲੂਗਾ। ਰਾਤ ਨੂੰ ਸੱਤ ਵਜੇ ਤੋਂ ਲੈ ਕੇ ਸਵੇਰ ਦੇ ਪੰਜ ਵਜੇ ਤੱਕ ਬਾਬਾ ਜੀ ਦੀਵਾਨ ਲਾਉਣਗੇ। ਉਹ ਤੀਹ ਅਪ੍ਰੈਲ ਦਾ ਹੋਊਗਾ ਭੰਡਾਰਾ ਮੇਰੇ ਵੀਰੋ, ਸਾਰਿਆਂ ਨੂੰ ਦੱਸ ਰਹੇਗੇ। ਸੱਤ ਦਿਨ ਦੇਸੀ ਘਿਓ ਦਾ ਲੰਗਰ ਚੱਲੂ। ਤੀਹ ਤਰੀਕ ਨੂੰ ਦਿਨ 'ਚ ਫੁੱਲ ਭੰਡਾਰਾ ਚੱਲਣਾ, ਸੱਠ ਪੈਂਹਠ ਤਰ੍ਹਾਂ ਦਾ ਸਮਾਨ ਬਣਨਾ। ਰਾਤ ਨੂੰ ਪੌਣ ਲਾਉਣਗੇ ਬਾਬਾ ਜੀ ਸ਼ਾਮ ਤੋਂ ਸੱਤ ਵਜੇ ਤੋਂ ਲੈ ਕੇ ਸਵੇਰ ਦੇ ਪੰਜ ਵਜੇ ਤੱਕ। ਜਿਨ੍ਹਾਂ ਵੀਰਾਂ ਨੇ ਫਲ ਪਵਾਉਣਾ ਹੋਇਆ ਉਸ ਦਿਨ, ਉਹ ਦਿਨ ਫਲ ਆਪਦਾ ਜ਼ਰੂਰ ਲੈ ਕੇ ਆਇਓ। ਸਵਾ ਦੋ ਕਿਲੋ ਸੇਬ, ਲੱਡੂਆਂ ਦਾ ਡੱਬਾ, ਨਾਲ ਬਰਫੀ, ਇਹ ਚੀਜ਼ਾਂ ਜ਼ਰੂਰ ਲੈ ਕੇ, ਸਵਾ ਕਿਲੋ ਕਣਕ ਵੀ ਨਾਲ ਲੈ ਕੇ ਆਇਆ ਕਰੋ ਆਪੋ ਆਪਣੇ। ਤੇ ਦੂਜੀ ਗੱਲ ਇਹ ਆ ਵੀਰ ਬਣ ਕੇ, ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਆਪਣੀ ਚੌਂਕੀ ਮੰਗਲਵਾਰ ਨੂੰ ਸਟਾਰਟ ਹੁੰਦੀ ਹੈਗੀ। ਮੰਗਲਵਾਰ, ਬੁੱਧਵਾਰ, ਵੀਰਵਾਰ, ਤਿੰਨ ਦਿਨ ਚੌਂਕੀ ਲੱਗਦੀ ਹੈ। ਸੋਮਵਾਰ ਨੂੰ ਨਾ ਵੀਰ ਬਣ ਕੇ ਆਇਆ ਕਰੋ, ਕਿਉਂਕਿ ਸੋਮਵਾਰ ਨੂੰ ਸਾਡੇ ਸੇਵਾਦਾਰ ਆਪੋ ਆਪਣੇ ਕੰਮਾਂ ਤੇ ਹੁੰਦੇ ਨੇ। ਕੰਮਾਂ ਕਾਰ ਵਾਲੇ ਮੁੰਡੇ ਨੇ ਸਾਰੇ, ਜੌਬ ਵਾਲੇ ਨੇ, ਕੋਈ ਜੌਬ ਕਰਦਾ, ਕੋਈ ਕਿਵੇਂ ਕਰਦਾ, ਕਿਉਂਕਿ ਸਾਡੇ ਲਈ ਇੰਤਜ਼ਾਮ ਨਹੀਂ ਹੁੰਦਾ। ਮੰਗਲਵਾਰ ਨੂੰ ਆਉਂਦੇ ਨੇ, ਫਿਰ ਉਹ ਹਫ਼ਤਾ ਵਿਚਾਰੇ ਉਰੇ ਰਹਿੰਦੇ ਨੇ ਸ਼ਨੀਵਾਰ ਤੱਕ। ਦੂਰੋਂ ਵਾਲੇ ਸੇਵਾਦਾਰ ਨੇ। ਫਿਰ ਅਸੀਂ ਮੰਗਲਵਾਰ ਨੂੰ ਰੋਟੀ ਪਾਣੀ ਦਾ ਸਿਸਟਮ ਕਰ ਦਿਆਂਗੇ। ਮੰਗਲਵਾਰ ਨੂੰ ਆਇਆ ਕਰੋ ਵੀਰ ਬਣ ਕੇ, ਸੋਮਵਾਰ ਨੂੰ ਨਾ ਆਇਆ ਕਰੋ। ਜਿਹਨੇ ਸੋਮਵਾਰ ਨੂੰ ਆਉਣਾ, ਫਿਰ ਉਰੇ ਉਹ ਆਪਣਾ ਆਪਣਾ ਰਹਿਣ ਦਾ ਸਿਸਟਮ ਕਿਤੇ ਹੋਰ ਕਰਿਆ ਕਰੋ, ਕਿਉਂਕਿ ਸਾਡੇ ਲਈ ਸੋਮਵਾਰ ਨੂੰ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ, ਨਾ ਲੰਗਰ ਪਾਣੀ ਦਾ, ਰਿਹਾਇਸ਼ ਦਾ। ਹੱਥ ਬੰਨ੍ਹ ਕੇ ਬੇਨਤੀ ਹੈ, ਰਿਕੁਐਸਟ ਮਨਜ਼ੂਰ ਕਰਿਓ। ਅਗਲੇ ਜਿਹੜੀ ਮੰਗਲਵਾਰ ਦੀ ਚੌਂਕੀ ਆ ਭਾਈ, ਮੰਗਲਵਾਰ ਨੋਟ ਕਰ ਲਿਓ, ਜਿਹੜਾ ਅਗਲਾ ਹਫ਼ਤਾ ਹੈ, ਮੰਗਲਵਾਰ, ਬੁੱਧਵਾਰ ਦੋ ਦਿਨ ਚੌਂਕੀ ਲੱਗੂਗੀ। ਵੀਰਵਾਰ ਨੂੰ ਇਸ ਵਾਰ ਚੌਂਕੀ ਨਹੀਂ ਲੱਗਦੀ ਹੈਗੀ। ਕੋਈ ਬਾਬਾ ਜੀ ਨੂੰ ਐਮਰਜੈਂਸੀ ਕੰਮ ਆ, ਉਸ ਦਿਨ ਵੀਰਵਾਰ ਨੂੰ ਨਹੀਂ ਚੌਂਕੀ ਲਾਉਣੀ ਸੀਗੀ। ਦੋ ਦਿਨ ਚੌਂਕੀ ਲੱਗੂਗੀ, ਮੰਗਲਵਾਰ, ਬੁੱਧਵਾਰ। ਉਸੇ ਕਰਕੇ ਦੂਰ ਵਾਲੇ ਭਾਵੇਂ ਨਾ ਆਇਓ, ਜਿਹੜੇ ਲਵੇ ਨੇੜੇ ਵਾਲੇ ਨੇ ਉਹ ਆ ਜਾਓ, ਕਿਉਂਕਿ ਉਹਨਾਂ ਦੀ ਵਾਰੀ ਆਏ ਜਾਣੀ ਹੈ, ਫਿਰ ਦੂਰ ਵਾਲੇ ਮੁੜ ਕੇ ਜਾਣਗੇ। ਠੀਕ ਹੈ ਜੀ, ਇਹ ਗੱਲ ਮਨਜ਼ੂਰ ਕਰ ਲਿਓ ਬਾਈ ਬਣ ਕੇ। ਤੇ ਜਿਨ੍ਹਾਂ ਨੇ ਵੀਰਾਂ ਨੇ ਹੁਣ ਫਲ ਪਵਾਇਆ, ਭੈਣਾਂ ਨੇ, ਜਿਨ੍ਹਾਂ ਨੇ ਰੱਬ ਨੇ ਛੇਤੀ ਸੁਣ ਲਈ ਭਾਈ ਉਹਨਾਂ ਦੀ, ਉਹ ਬਾਬੇ ਤੇ ਗਿਆਰ੍ਹਵੀਂ ਵਾਲੇ ਪੀਰ ਦੀ ਚਾਦਰਾਂ ਜ਼ਰੂਰ ਲੈ ਕੇ ਆਇਓ। ਫੁੱਲਾਂ ਫੁੱਲਾਂ ਨਾਲ ਚਾਦਰਾਂ ਲੈ ਕੇ ਆਇਆ ਕਰੋ ਗੌਸ ਪਾਕ ਪੀਰ ਦੀਆਂ। ਠੀਕ ਆ ਭਾਈ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ। ਨਾਲੇ ਦੂਜੀ ਗੱਲ ਇਹ ਆ ਭਾਈ, ਜਿਨ੍ਹਾਂ ਨੇ ਫਲ ਪਾਏ ਨੇ ਬਾਬਾ ਜੀ ਨੇ, ਕਿਸੇ ਨੇ ਚੈੱਕ ਨਹੀਂ ਕਰਾਉਣਾ, ਫਿਰ ਬਾਬਾ ਜੀ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਵਿੱਚ ਚੈੱਕ ਕਰਾ ਲੈਂਦੇ ਨੇ ਬਾਅਦ ਦੇ ਵਿੱਚ, ਫਿਰ ਕਹਿੰਦੇ ਨੇ ਬਾਬਾ ਜੀ ਐਂ ਕਰਕੇ ਐਂ ਗੱਲ ਹੋ ਗਈ। ਕਿਸੇ ਨੇ ਚੈੱਕ ਨਹੀਂ ਕਰਾਉਣਾ, ਕੋਈ ਵੀ ਕਿਸੇ ਨੇ ਟੈਸਟ ਨਹੀਂ ਕਰਾਉਣਾ। ਜਿਨ੍ਹਾਂ ਨੂੰ ਮਾਲਕ ਤੇ ਭਰੋਸਾ, ਬਸ ਉਹ ਭਰੋਸਾ ਰੱਖ ਕੇ ਰੱਖੋ ਫਿਰ ਹੁਣ ਜਿਨ੍ਹਾਂ ਨੇ ਫਲ ਪਵਾਇਆ।
ਐਂ ਪੁੱਛਣਾ ਵੀ ਇਕੱਲੇ ਬੀਬੀਆਂ ਨਹੀਂ ਖਾਣਾ ਆਪਾਂ ਇਕੱਲੇ।
ਫਲ ਜਿਨ੍ਹਾਂ ਨੇ ਖਾਣਾ ਭਾਈ ਉਹ ਸੁਣ ਲਓ ਮਾੜਾ ਜਿਹਾ ਵੀਰ ਬਣ ਕੇ ਮੇਰੀਆਂ ਭੈਣਾਂ, ਉਹ ਫਲ ਕੱਲਾ ਭੈਣਾਂ ਨੇ ਖਾਣਾ ਸਵੇਰੇ ਨਹਾ ਧੋ ਕੇ। ਜਿਹੜੇ ਸੇਬ ਨੇ ਭਾਈ ਉਹ ਕੱਟ ਕੇ ਨਹੀਂ ਖਾਣੇ ਹੈਗੇ, ਬਿਨਾਂ ਕੱਟੇ ਸੇਬ ਖਾਣੇ ਨੇ। ਜਿਹੜੇ ਬੀਜ ਹੋਣਗੇ ਉਹ ਆਪਣੇ ਗਮਲੇ 'ਚ ਲਾ ਲਿਓ, ਨਿੰਮ ਉਹਦਾ ਰੱਖ ਲਿਓ ਘਰੇ। ਜਦੋਂ ਬਾਬੇ ਨੇ ਸੁਣ ਲਈ ਸਾਰਿਆਂ ਦੀ, ਫਿਰ ਬਾਂਦਰਵਾਲ, ਦੇਗ, ਕੰਬਲੀ, ਜੋ ਵੀ ਬਾਬੇ ਦੀ ਸੇਵਾ ਹੋਵੇ, ਜਿਵੇਂ ਵੀ ਤੁਸੀਂ ਸੁੱਖੀ ਹੋਈ ਆ ਮਨ 'ਚ, ਉਹ ਲੈ ਕੇ ਆਉਣਾ ਹੈ। ਮੱਥਾ ਸਵਾ ਜਿਨ੍ਹਾਂ ਦੇ ਬੱਚਾ ਹੋ ਜਾਂਦਾ ਭਾਈ, ਸਵਾ ਮਹੀਨੇ ਦੇ ਵਿੱਚ ਵਿੱਚ ਮੱਥਾ ਟਿਕਦਾ ਬੱਚੇ ਦਾ। ਕਈ ਫਿਰ ਫਲ ਪਵਾ ਲੈਂਦੇ ਨੇ, ਬੱਚਾ ਗਿਆਰਾਂ ਗਿਆਰਾਂ ਸਾਲਾਂ ਬਾਅਦ ਹੁੰਦਾ, ਉਹ ਮੱਥਾ ਟੱਕ ਨਹੀਂ ਟਿਕਾਉਣ ਦਿੰਦੇ, ਫਿਰ ਤੰਗ ਹੁੰਦੇ ਨੇ, ਪਰ ਬਾਅਦ ਚੋਂ ਮਿੰਨਤਾਂ ਕਰਦੇ ਨੇ, ਤਿੰਨ ਮਹੀਨਿਆਂ ਤੋਂ ਬਾਅਦ ਕੋਈ ਸੁੱਖ ਨਹੀਂ ਲੱਗਦੀ।
ਹੁਣ ਨਹੀਂ ਆਉਂਦਾ ਬਈ, ਹੁਣ ਤਾਂ ਸਮਾਪਤ ਹੈ। ਪਤਾ ਮੈਂ ਤੁਹਾਨੂੰ ਬੋਲ ਵੀਡੀਓ ਬਣਾ ਰਿਹਾ, ਇਹਨਾਂ ਨੂੰ ਬੋਲਦਾ ਮੈਂ।
ਵੀਰ ਬਣ ਰਿਕੁਐਸਟ ਜ਼ਰੂਰ ਆ, ਜਿਨ੍ਹਾਂ ਦੀ ਬਾਬਾ ਸੁਣਦਾ ਉਹ ਸਵਾ ਮਹੀਨੇ ਦੇ ਵਿੱਚ ਵਿੱਚ ਮੱਥਾ ਟਿਕਾਇਆ ਕਰੋ ਬੱਚਿਆਂ ਦਾ। ਜਿਨ੍ਹਾਂ ਨੇ ਫਲ ਖਾਣਾ ਮੈਂ ਸੁਣ ਲਓ ਬਾਈ ਬਣ ਕੇ, ਕੱਲੇ ਕੱਲੇ ਨੂੰ ਨਹੀਂ ਕਿਸੇ ਨੂੰ ਦੱਸਿਆ ਜਾਣਾ। ਸੇਬ ਬਿਨਾਂ ਕੱਟੇ ਖਾਣੇ ਨੇ ਸਵੇਰੇ ਨਹਾ ਧੋ ਕੇ, ਤੇ ਜਿਹੜਾ ਬੀਜ ਹੋਣਗੇ ਗਮਲੇ 'ਚ ਲਾ ਦਿਓ, ਠੀਕ ਹੈ ਜੀ। ਕਿਸੇ ਤੋਂ ਹੱਥ ਨਹੀਂ ਧਰਾਉਣਾ ਸਿਰ ਤੇ, ਕੋਈ ਵੀ ਹੋਵੇ, ਕਿਸੇ ਤੋਂ ਹੱਥ ਕਿਸੇ ਤੋਂ ਨਹੀਂ ਧਰਾਉਣਾ। ਨਹਾ ਧੋ ਕੇ ਲੇਡੀਜ਼ ਨੇ ਭੈਣਾਂ ਨਹੀਂ ਖਾਣਾ ਬਸ ਕੱਲਾ ਫਲ, ਠੀਕ ਹੈ ਵੀਰੇ। ਜਿਨ੍ਹਾਂ ਨੇ ਫਲ ਪਵਾਇਆ ਉਹ ਸੱਤ ਚੌਂਕੀਆਂ ਜ਼ਰੂਰ ਲਾਇਓ ਬਾਬੇ ਦੀਆਂ, ਉਹ ਲਵੇ ਰੱਖ ਲਿਓ, ਨਿੰਮ ਆਪਦਾ ਚਾਹੇ ਜਿੱਥੇ ਮਰਜ਼ੀ ਰੱਖ ਲਿਓ, ਕੱਪੜਿਆਂ 'ਚ ਰੱਖ ਲਿਓ, ਠੀਕ ਆ ਭਾਈ। ਹੁਣ ਚੌਕੀ ਸਮਾਪਤ ਕਰਾਂਗੇ। ਜਿਨ੍ਹਾਂ ਨੇ ਲੰਗਰ ਛਕਣਾ ਲੰਗਰ ਛਕ ਲਿਓ ਭਾਈ, ਹੱਥ ਬੰਨ੍ਹ ਕੇ ਬੇਨਤੀ ਹੈ। ਇੱਕ ਸਾਨੂੰ ਇੱਕ ਸਾਨੂੰ ਭਾਈ ਸੇਵਾਦਾਰਾਂ ਦੀ ਲੋੜ ਆ ਸਪਤਾਹ ਵਾਸਤੇ, ਜਿਹੜੇ ਸੇਵਾ ਕਰਨਗੇ ਸੱਤ ਦਿਨ, ਬਾਬਾ ਜੀ ਵੱਲੋਂ ਉਹਨਾਂ ਨੂੰ ਚਾਂਦੀ ਦੇ ਲੌਕਟਾਂ ਨਾਲ ਸਨਮਾਨਿਤ ਕੀਤਾ ਜਾਊਗਾ ਤੀਹ ਅਪ੍ਰੈਲ ਨੂੰ। ਜਿਹੜੇ ਸੇਵਾਦਾਰ ਸਾਡੇ ਨਾਲ ਸੱਤ ਦਿਨ ਅਪ੍ਰੈਲ ਦੇ ਵਿੱਚ ਸੇਵਾ ਕਰਾਉਣਗੇ, ਬਾਬਾ ਜੀ ਟਰੋਫੀਆਂ ਤੇ ਨਾਲ ਚਾਂਦੀ ਦੇ ਤਗਮੇ ਨੇ ਜਿਹੜੇ, ਉਹ ਬਾਬਾ ਜੀ ਉਹਨਾਂ ਨਾਲ ਸਨਮਾਨਿਤ ਕਰਨਗੇ। ਇੱਕ ਤੁਹਾਨੂੰ ਸੰਗਤ ਨੂੰ ਪਤਾ ਕਿ ਆਪਣੇ ਦਰਬਾਰ ਦਾ ਕੰਮ ਚੱਲ ਰਿਹਾ, ਮੂਹਰੇ ਕਾਲੀ ਮਾਤਾ ਦਾ ਮੰਦਿਰ ਬਣਨਾ ਹੈ, ਪੰਜ ਮੰਜ਼ਿਲਾ ਬਾਬਾ ਜੀ ਦਰਬਾਰ ਬਣਾਉਣੇ ਨੇ। ਕਾਲ ਕਾਲ ਕਲਕੱਤੇ ਤੋਂ ਜੋਤ ਆਊਗੀ ਕਾਲੀ ਮਾਤਾ ਦੀ, ਬਾਬਾ ਜੀ ਨੇ ਸਾਰੇ ਕਿਤੋਂ ਪਰਮਿਸ਼ਨਾਂ ਲੈਤੀਆਂ ਹੋਈਆਂ ਨੇ, ਸਾਲ ਡੇਢ ਸਾਲ ਹੋ ਗਿਆ ਕਿ ਇੱਥੇ ਕਲਕੱਤੇ ਤੋਂ ਜੋਤ ਲੈ ਕੇ ਆਉਣੀ ਆ ਵੱਡੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਹੁਣ ਗਿਆਰ੍ਹਵੀਂ ਵਾਲੇ ਪੀਰ ਦਾ ਜੋੜਾ ਪਾਕਿਸਤਾਨ ਚੋਂ ਆਇਆ, ਬਾਬਾ ਜੀ ਨੂੰ ਸੱਤ ਅੱਠ ਮਹੀਨੇ ਹੋ ਗਏ ਪਰਮਿਸ਼ਨਾਂ ਲੈਂਦਿਆਂ ਨੂੰ, ਮੋਦੀ ਤੱਕ ਤੋਂ ਪਰਮਿਸ਼ਨਾਂ ਲੈ ਕੇ ਜੋੜਾ ਆਇਆ ਭਾਈ। ਆਪਣੇ ਇੱਕ ਉਰੇ ਲਵੇ ਨੇੜੇ ਬਸ ਆਪਣੇ ਗਿਆਰ੍ਹਵੀਂ ਵਾਲੇ ਪੀਰ ਦਾ ਜੋੜਾ ਆਪਣੇ ਉਰੋਂ ਆਇਆ ਪਾਕਿਸਤਾਨ ਦੇ ਵਿੱਚੋਂ। ਇੱਥੇ ਸਾਰਿਆਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ ਨੇ। ਬਾਕੀ ਜਿਨ੍ਹਾਂ ਨੇ ਸਪਤਾਹ ਦੇ ਵਿੱਚ ਕੋਈ ਖੰਡ ਕੁਝ ਵੀ ਪਾਉਣਾ ਹੋਇਆ, ਘਿਓ, ਦਾਲਾਂ, ਕਿਸੇ ਵੀ ਤਰ੍ਹਾਂ ਦਾ ਦੁੱਧ, ਕੋਈ ਜਿਨ੍ਹਾਂ ਦੇ ਘਰੇ ਦੁੱਧ ਹੁੰਦਾ ਜਾਂ ਡੈਰੀਆਂ ਨੇ, ਉਹ ਦੁੱਧ ਜ਼ਰੂਰ ਪਹੁੰਚਾਇਓ, ਕਿਉਂਕਿ ਸਾਰੀ ਚੀਜ਼ ਦੁੱਧ ਦੇ ਵਿੱਚ ਬਣਨੀ ਆ, ਪਿਓਰ ਚੀਜ਼ ਬਣਨੀ ਆ। ਮਾਤਾ
ਇੱਕ ਮਿੰਟ ਬੰਦ ਕਰ, ਕੰਟਰੋਲ 'ਚ ਚੱਲ ਮਾਤਾ ਇੱਧਰ।
ਮੱਥਾ ਜਿਨ੍ਹਾਂ ਨੇ ਟੇਕਣਾ ਹੁੰਦਾ ਦਰਬਾਰ ਤੇ ਟੇਕ ਲਓ, ਜਿਨ੍ਹਾਂ ਨੇ ਪਹਿਲਾਂ ਨਹੀਂ ਮੱਥਾ ਟੇਕੇਗਾ ਮੱਥਾ ਵੀ ਟੇਕ ਲਓ ਉਧਰ। ਬਾਕੀ ਜਿਨ੍ਹਾਂ ਨੇ ਮੰਦਿਰ ਦੇ ਵਿੱਚ ਜਾਂ ਦਰਬਾਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸੇਵਾ ਪਾਉਣੀ ਆ, ਸੀਮਿੰਟ, ਸਰੀਆ, ਕਿਉਂਕਿ ਇਹਨਾਂ ਦੇ ਵਿੱਚ ਬਾਜਰੀ, ਇਹ ਚੀਜ਼ਾਂ ਦੀ ਲੋੜ ਪੈਂਦੀ ਹੈਗੀ। ਜਿਨ੍ਹਾਂ ਨੇ ਇਸ ਤਰ੍ਹਾਂ ਦੀ ਕੋਈ ਸੇਵਾ ਕਰਨੀ ਆ ਉਹ ਐਵੇਂ ਦੀ ਕਰ ਦਿਓ। ਸਪਤਾਹ ਦੇ ਲੰਗਰ ਦੇ ਵਿੱਚ ਖੰਡ, ਚੌਲ, ਜਿਵੇਂ ਵੀ ਕੁਝ ਵੀ ਚੜਾਉਣਾ ਹੋਵੇ, ਦਾਲਾਂ ਦੀ ਸੇਵਾ ਕਰਨੀ ਹੋਵੇ, ਉਹ ਵਿੱਚ ਸਾਡੇ ਸੇਵਾਦਾਰ ਹੈਗੇ ਨੇ ਇੱਥੇ ਗੁਰਪਿਆਰ ਜੀ, ਮਵੀ ਵਾਲੇ ਗੁਰਪਿਆਰ ਜੀ, ਉਹਨਾਂ ਨੂੰ ਲਿਖਿਆ ਦਿਓ ਭਾਈ। ਜਿਨ੍ਹਾਂ ਨੇ ਕੋਈ ਸੇਵਾ ਦੂਜੇ ਲੋਟ ਕਰਨੀ ਉਹ ਮੁੰਡੇ ਨੂੰ ਮਿਲ ਲਿਓ ਗੁਰਪਿਆਰ ਨੂੰ ਭਾਈ। ਬਾਕੀ ਜੇ ਕੋਈ ਭਾਈ ਸਾਡਾ ਫੇਸਬੁੱਕ ਤੇ ਚੈਨਲ ਆ ਜਿਨ੍ਹਾਂ ਤੇ ਜਾਂ ਇੰਸਟਾਗ੍ਰਾਮ ਤੇ ਕੋਈ ਪੈਸਿਆਂ ਦੇ ਨਾਮ ਤੇ ਕਹਿੰਦਾ ਵੀ ਹਾਂ ਬਾਬੇ ਦੇ ਨਾਮ ਤੇ ਅਰਦਾਸ ਲਵਾਵਾਂਗੇ ਜਾਂ ਉਹ ਵੀਰ ਬਣ ਕੇ, ਸਾਡਾ ਕੋਈ ਇੱਥੇ ਕਿਸੇ ਨਾਲ ਲਿੰਕ ਨਹੀਂ ਹੈਗਾ, ਨਾ ਅਸੀਂ ਫੇਸਬੁੱਕ ਤੇ ਨਾ ਅਸੀਂ ਫੋਨ ਤੇ, ਕਿਸੇ ਨੂੰ ਕੋਈ ਪੈਸਿਆਂ ਦਾ ਸਾਡੇ ਵੱਲੋਂ ਹੁਕਮ ਨਹੀਂ, ਨਾ ਸਾਡੇ ਸੇਵਾਦਾਰਾਂ ਵੱਲੋਂ। ਵੀਰ ਬਣ ਕੇ ਫੋਨ ਤੇ ਕਿਸੇ ਨੂੰ ਕੋਈ ਪੈਸਾ ਨਾ ਪਾਇਆ ਕਰੋ। ਜੇ ਕੋਈ ਪੈਸਾ ਟਕਾ ਸੇਵਾ ਦੇਣੀ ਆ, ਸਾਡਾ ਮੁੰਡਾ ਮਵੀ ਵਾਲਾ ਗੁਰਪਿਆਰ ਹੈਗਾ, ਜਾਂ ਮੈਨੂੰ ਇੱਥੇ ਆ ਕੇ ਮਿਲ ਲਓ। ਜਿਨ੍ਹਾਂ ਨੇ ਕੋਈ ਕਿਸੇ ਵੀ ਤਰ੍ਹਾਂ ਦੀ ਸੇਵਾ ਕਰਨੀ ਆ ਤਾਂ ਮੈਨੂੰ ਦੱਸ ਦਿਆ ਕਰੋ ਭਾਈ, ਕਿਉਂਕਿ ਹੋਰ ਬੰਦੇ ਵਿੱਚ ਬਹੁਤ ਐਵੇਂ ਦੇ ਸਾਡੇ ਲਵੇ ਖਬਰਾਂ ਆ ਰਹੀਆਂ ਨੇ ਵੀ ਬਾਬੇ ਨੇ ਇੰਨੇ ਪੈਸੇ ਲੈ ਲਏ, ਕਿਉਂਕਿ ਸਾਡੇ ਸੇਵਾਦਾਰ ਕੋਈ ਕਿਸੇ ਤੋਂ ਪੈਸਾ ਨਹੀਂ ਲੈਂਦਾ। ਠੀਕ ਆ ਭਾਈ। ਜਿਨ੍ਹਾਂ ਨੇ ਕੋਈ ਹੁਣ ਸਪਤਾਹ ਦੇ ਲੰਗਰ ਵਿੱਚ ਸੇਵਾ ਕਰਾਣੀ ਹੋਈ ਉਹ ਗੁਰਪਿਆਰ ਨੂੰ ਮਿਲਿਓ। ਗੁਰਪਿਆਰ ਨੂੰ ਬੇਨਤੀ ਆ ਭਾਈ ਸੇਵਾਦਾਰ ਨੂੰ, ਉਹ ਸੰਗਤ ਨੂੰ ਮਿਲੇ ਜਿਨ੍ਹਾਂ ਨੇ ਸੇਵਾ ਕਰਾਉਣੀ ਹੋਈ। ਇੱਕ ਸੇਵਾਦਾਰ ਜ਼ਰੂਰ ਪਹੁੰਚਿਓ ਵੀਰ ਬਣ ਕੇ। ਲੰਗਰ ਹਾਲ ਦੇ ਵਿੱਚ ਹੁਣ ਪ੍ਰਸ਼ਾਦਾ ਚੱਲ ਰਿਹਾ, ਜੇ ਨਹੀਂ ਹੈਗਾ ਤਾਂ ਬਣਾ ਲਓ ਭਾਈ ਬਣ ਕੇ ਛਕ ਲਓ। ਠੀਕ ਹੈ ਜੀ, ਹੱਥ ਬੰਨ੍ਹ ਕੇ ਬੇਨਤੀ ਹੈ, ਪ੍ਰਸ਼ਾਦਾ ਪਾਣੀ ਛਕ ਲਓ। ਹੁਣ ਸਾਰਿਆਂ ਨੇ ਜਿਨ੍ਹਾਂ ਨੂੰ ਕੋਈ ਡਾਊਟ ਹੋਏਗਾ ਪੁੱਛ ਲਿਓ। ਹੁਣ ਅਗਲੇ ਵੀਰ ਹੱਥ ਬੰਨ੍ਹ ਕੇ ਬੇਨਤੀ ਹੈ, ਅਗਲੀ ਚੌਕੀ ਮੰਗਲਵਾਰ ਤੇ ਬੁੱਧਵਾਰ ਦੀ ਹੈ, ਵੀਰਵਾਰ ਨੂੰ ਬਾਬਾ ਜੀ ਲਾਉਂਦੇ ਨੇ, ਕਿਉਂਕਿ ਲਗਾਤਾਰ ਪੰਜ ਪੰਜ ਛੇ ਛੇ ਦਿਨ ਬੈਠਣਾ ਬਹੁਤ ਔਖਾ ਹੈ, ਦਿਨ ਰਾਤ ਬੈਠਣਾ। ਹਾਂਜੀ, ਧੰਨਵਾਦ ਜੀ ਸਾਰਿਆਂ ਦਾ।